ਜਲੰਧਰ ਦੇ ਮਕਸੂਦਾ ਏਰੀਏ ਦੇ ਵਿੱਚ ਵਰਿਆਣਾ ਮੋੜ ਤੇ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਲੋਕਾਂ ਨੇ ਖੁਦ ਨੂੰ CIA ਦੇ ਮੁਲਾਜ਼ਮ ਦੱਸਣ ਵਾਲੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਕਿਹਾ ਕਿ ਇਹ ਦੋਨੋਂ ਨਕਲੀ ਪੁਲਿਸ ਅਧਿਕਾਰੀ ਬਣ ਕੇ ਰੋਜ਼ਾਨਾ ਇਲਾਕੇ ਦੇ ਵਿੱਚ ਆਟੋ ਚਾਲਕਾਂ ਦੇ ਕੋਲੋਂ ਵਸੂਲੀ ਕਰਦੇ ਸਨ। ਉਹਨਾਂ ਕਿਹਾ ਕਿ ਅੱਜ ਉਸ ਸਮੇਂ ਪਰਦਾਫਾਸ਼ ਹੋਇਆ ਜਦੋਂ ਇਹਨਾਂ ਕੋਲੋਂ I card ਮੰਗਿਆ ਗਿਆ। ਉਹਨਾਂ ਕਿਹਾ ਕਿ ਇਸ ਬਾਬਤ ਜਦੋਂ ਪੁਲਿਸ ਨੂੰ ਸੱਦਿਆ ਗਿਆ ਤਾਂ ਇਹਨਾਂ ਦੀ ਵੀਡੀਓ ਵੀ ਬਣਾਈ ਗਈ ਹੈ। ਉਹਨਾਂ ਕਿਹਾ ਕਿ ਇਸ ਬਾਬਤ ਉਹਨਾਂ ਮਕਸੂਦਾ ਥਾਣੇ ਦੇ ਵਿੱਚ ਇਸ ਸੰਬੰਧੀ ਜਾਣਕਾਰੀ ਦੇ ਕੇ ਇਹਨਾਂ ਨੂੰ ਫੜਾਇਆ ਹੈ। ਉਧਰ ਇਸ ਮਾਮਲੇ 'ਚ ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਇੱਕ ਮਿੰਟ ਭਾਜੀ, ਕਿੰਨਾ ਕੋ ਪੈਸੇ ਖੋਂਦੇ, ਕਿੰਨਾ ਕੋਲ ਆ ਪੈਸੇ, ਕਿੰਨਾ ਖੋਂਦੇ ਆ?
ਇੱਥੋਂ ਹੋਏ ਭਾਈ ਮੁੰਡੇ ਦਾ।
ਨਹੀਂ, ਤੁਸੀਂ ਕੀ ਕੰਮ ਕਰਦੇ ਭਾਜੀ?
ਸੱਤ ਲੋਹੇ ਫੈਕਟਰੀ ਕੋਲ ਭਾਈ, ਆਪਣੇ ਵੀਰ ਭਰਾ ਆਟੋ ਵਾਲੇ ਨੇ, ਰੋਡ ਤੇ ਚੱਲਦੇ ਰੋਜ਼।
ਅੱਛਾ, ਆਟੋ ਚਲਾਉਂਦੇ ਆ।
ਮੈਨੂੰ ਇੱਕ ਹਫਤਾ ਹੋ ਗਿਆ ਰੋਜ਼, ਮੈਨੂੰ ਰੋਜ਼ ਕਹਿੰਦੇ ਭਾਈ ਮੇਰੇ ਕੋਲ ਬੰਦੇ ਪੈਸੇ ਖੋ ਗਏ ਅੰਦਰ ਰਾਜਨਗਰ ਦੇ। ਮੈਂ ਕਿਹਾ ਮੁੰਡੇ ਕੌਣ ਨੇ, ਦੱਸ ਦੋ ਮੈਨੂੰ। ਅੱਜ ਭਾਈ ਸਪੈਸ਼ਲ ਸੱਦੇ ਉਹਨਾਂ ਨੇ, ਮੈਂ ਭਾਈ ਗਿਆ, ਇਹ ਆਂਦੇ ਨੇ ਗੁੱਟ ਫੜ ਲਿਆ ਮੁੰਡਿਆਂ ਦਾ।
ਅੱਛਾ ਜੀ।
ਕਹਿੰਦਾ ਪੈਸੇ ਦੋ। ਮੈਂ CA1 ਨੇ ਫੋਨ ਕੀਤਾ ਨਿਤਿਨ ਭਾਈ ਨੂੰ, ਮੁੰਡਾ ਮੇਰਾ ਯਾਰ ਦੋਸਤ ਹੈ, ਉਹਨੇ ਫੋਨ ਕੀਤਾ, ਉਹ ਕਹਿੰਦਾ ਸਾਡੇ ਮੁਲਾਜ਼ਮ ਨਹੀਂ ਹੈਗਾ ਕੋਈ। ਇਹ ਉੱਤੋਂ ਗਿਆ ਦੌੜ।
ਇਹ ਸੀਏ ਦੇ ਮੁਲਾਜ਼ਮ ਕਹਿੰਦੇ ਆਪਣੇ ਆਪ ਨੂੰ?
ਸੀਏ ਚ ਮੁਲਾਜ਼ਮ ਆ।
ਸੋ ਦੋਸਤੋ, ਦੱਸ ਦਈਏ ਕਿ ਸੀਏ ਸਟਾਫ ਦਾ ਨਾਮ ਲਿੱਤਾ ਜਾ ਰਿਹਾ, ਸੀਏ ਸਟਾਫ ਦੇ ਮੁਲਾਜ਼ਮ।
ਕਹਿੰਦਾ ਮੈਂ CA1 ਦੇ ਮੁਲਾਜ਼ਮ ਆ। ਆਪਾਂ CA1 ਚ ਪਤਾ ਕਰਾਇਆ, ਉਹ ਕਹਿੰਦੇ ਸਾਡੇ ਕੋਈ ਮੁਲਾਜ਼ਮ ਨਹੀਂ ਹੈਗਾ।
ਨਹੀਂ ਖੋਏ, ਇਹਨਾਂ ਦਾ ਗਰੁੱਪ ਆ ਭਾਜੀ।
ਇਹ ਕਰਦੇ ਨਹੀਂ, ਇੱਕ ਮਿੰਟ, ਜਦੋਂ ਤੁਹਾਡੇ ਕੋਲੇ ਪੈਸੇ ਜਿੱਦਾਂ ਖੋਏ ਆ, ਇਹਨਾਂ ਦੇ ਗਰੁੱਪ ਨੇ ਖੋਏ, ਇਹਨਾਂ ਨੇ ਨਹੀਂ ਖੋਏ?
ਭਾਜੀ, ਇਹਨਾਂ ਦੇ ਗਰੁੱਪ ਆ।
ਤੁਹਾਡਾ ਕੀ ਨਾਮ ਭਾਜੀ?
ਪਵਨ।
ਤੁਸੀਂ ਕਿੱਥੇ ਰਹਿਣ ਵਾਲੇ ਹੋ?
ਮੈਂ ਬਰਿਆਣੇ ਦਾ।
ਬਰਿਆਣੇ ਦੇ। ਪਵਨ ਜੀ, ਤੁਸੀਂ ਕੀ ਕੰਮ ਕਰਦੇ ਹੋ?
ਮੇਰਾ ਭਾਈ ਡੈਂਟੇ ਪੈਂਟਿੰਗ ਦਾ।
ਡੈਂਟੀ। ਜਦੋਂ ਇਹਨਾਂ ਨੇ ਪੈਸੇ ਖੋਏ, ਇਹਨਾਂ ਨੇ ਪੁਲਿਸ ਦਾ ਨਾਮ ਲਿਆ ਸੀ?
ਹਾਂਜੀ, ਕਹਿੰਦੇ ਸੀਏ ਸਟਾਫ ਤੋਂ ਆ।
ਅਸੀਂ ਕਹਿੰਦੇ ਮੁਲਾਜ਼ਮ ਆ। ਕੋਈ ਆਇਡੈਂਟੀਟੀ ਦਿਖਾਈ ਆਪਣੀ, ਕਾਰਡ ਵਗੈਰਾ?
ਵਿੱਚ ਗੱਡੀ ਦੇ ਨਾ ਸਿਗਰਟਾਂ ਪੀ ਰਹੇ, ਸਾਨੂੰ ਕਹਿੰਦੇ ਨਹੀਂ ਸਮਾਨ ਪੀ ਰਹੇ ਤੁਸੀਂ।
ਜੀ।
ਆਪ ਰੱਜੇ ਵੇ ਫੁੱਲ ਇਹ।
ਅੱਛਾ, ਮਤਲਬ ਕਿ ਤੁਹਾਨੂੰ
ਇਹ ਆਪ ਨਸ਼ਾ ਪੂਰਾ ਕਰਦੇ ਨੇ, ਚਿੱਟਾ ਚੁੱਟਾ ਲਾਉਂਦੇ ਨੇ, ਸੈੱਟ ਹੋ ਜਾਂਦੇ ਨੇ।
ਅੱਛਾ ਜੀ, ਮਤਲਬ ਕਿ ਆਪਣੇ ਆਪ ਨੂੰ ਆਇਡੈਂਟੀਟੀ ਤੁਹਾਨੂੰ ਦੱਸ ਰਹੇ, ਕੋਈ ਕਾਰਡ ਦਿਖਾਇਆ ਇਹਨਾਂ ਨੇ ਆਪਣਾ?
ਹਾਂਜੀ, ਕਾਰਡ ਨਹੀਂ ਦਿਖਾਇਆ।
ਇੱਕ ਮਿੰਟ ਭਾਜੀ, ਇੱਕ ਮਿੰਟ ਭਾਜੀ, ਉਹਨੂੰ ਪੁੱਛ ਤਾਂ ਲੈਣ ਦਿਓ। ਭਾਈ, ਤੁਹਾਡਾ ਕੀ ਨਾਮ ਹੈ?
ਭਾਜੀ, ਕਹਿੰਦੇ ਨਾ ਪ੍ਰੂਫ ਕੀ ਹੈਗਾ ਮੇਰੇ ਕੋਲ? ਵੀਡੀਓ।
ਨਹੀਂ, ਤੁਹਾਡਾ ਕੀ ਨਾਮ ਹੈ?
ਜੂਏ ਖੇਡਦੇ ਵੀਡੀਓ ਜੂਆ ਖੇਡਦੇ ਹਾਂ, ਠੀਕ ਹੈ।
ਨਹੀਂ ਭਾਜੀ, ਮੇਰੀ ਇੱਕ ਚੀਜ਼ ਸੁਣੋ, ਜੂਆ, ਇੱਕ ਮਿੰਟ ਭਾਜੀ, ਜੂਆ ਕੌਣ ਖੇਡਦਾ ਪਿਆ ਸੀ?
ਭਾਜੀ, ਇਹ ਸਾਰੇ ਬੰਦੇ ਜਿੰਨਿਆਂ ਨੇ ਫੜਿਆ ਨਾ।
ਤੁਸੀਂ ਕੌਣ ਹੋ? ਤੁਹਾਡੇ ਕੋਲ ਕੀ ਅਥਾਰਟੀ ਹੈ?
ਭਾਜੀ, ਮੈਂ ਵੀ ਖੇਡਦਾ ਹੀ ਨਾਲ।
ਨਹੀਂ, ਤੁਹਾਡੇ ਕੋਲ ਕੀ ਅਥਾਰਟੀ ਹੈ?
ਮੇਰੇ ਨਾਲ ਜਿਹੜਾ ਭਾਜੀ
ਨਹੀਂ, ਉਹ ਕਹਿੰਦੇ ਤੁਸੀਂ ਐਜ਼
ਭਾਜੀ, ਮੈਂ ਆ ਰਿਹਾ ਸੀਗਾ ਉਧਰੋਂ, ਰਸਤੇ ਵਿੱਚ ਐਕਟਿਵਾ ਰੋਕ ਕੇ ਖਿਲਾ ਰਿਹਾ ਮੈਨੂੰ। ਮੈਨੂੰ ਕਹਿੰਦੇ ਮੁਲਾਜ਼ਮ ਹੈ, ਆਪਣੀ ਤਲਾਸ਼ੀ ਕਰਾ, ਤੂੰ ਸਮਾਨ ਵੇਚਦਾ।
ਅੱਛਾ।
ਤਲਾਸ਼ੀ ਕਰਾਉਣੇ ਰੁਪਈਆ ਮੇਰੇ ਕੋਲ 700 ਸੀਗਾ, 700 700 ਹੀ ਨਹੀਂ ਖੋਹ ਕੇ ਲੈ ਗਿਆ।
ਇਹ ਦੋਵੇਂ ਜਾਣੇ?
ਹਾਂ ਭਾਈ, ਮੁਲਾਜ਼ਮ ਦੱਸ ਕੇ ਖੋਹ ਕੇ ਲੈ ਗਿਆ ਮੇਰੇ ਕੋਲ।
ਅੱਜ ਲੈ ਕੇ?
ਅੱਜ ਹੀ ਭਾਜੀ, ਅੱਜ ਹੀ।
ਕਿੰਨੇ ਨਹੀਂ, ਉਹਨਾਂ ਦੀ ਐਕਟਿਵਾ ਵਾ?
ਆਏ ਉਹਨਾਂ ਦੀ ਇਹ ਤੇ ਲੁੱਟ ਕੋਈ ਗਏ ਐਕਟਿਵਾ ਤੇ।
ਅੱਛਾ, ਦੋਨੋਂ ਆਏ?
ਹਾਂਜੀ।
ਨਹੀਂ ਭਾਜੀ, ਉਹਨਾਂ ਨੇ ਪੁਲਿਸ ਦਾ ਨਾਮ ਲਿਆ ਸੀ, ਅਸੀਂ ਮੁਲਾਜ਼ਮ ਆ।
ਹਾਂਜੀ।
ਅੱਛਾ ਜੀ।
ਉਹ ਕਹਿੰਦੇ ਅਸੀਂ ਮੁਲਾਜ਼ਮ ਆ। ਕਿਹੜੇ ਥਾਣੇ ਦੇ ਕਹਿੰਦੇ? ਹਾਂਜੀ, ਸੀ ਸਟਾਫ ਦੇ ਭਾਜੀ।
ਜਾਂ ਸੀਏ ਸਟਾਫ ਤੋਂ ਆਏ ਕਹਿੰਦੇ?
ਹਾਂਜੀ।
ਅੱਛਾ ਜੀ।
ਇਹ ਪਹਿਲਾਂ ਤਿੰਨ ਸੀਗੇ, ਅੱਜ ਦੋ ਆਏ ਨੇ।
ਲੂਡੋ ਖੇਡਦੇ 20 20 30 ਰੁਪਏ, ਠੀਕ ਹੈ ਭਾਈ। ਤੁਹਾਨੂੰ ਪਤਾ ਆਟੋ ਬੰਦਾ ਲਗਾਤਾਰ ਤਾਂ ਗੱਡੀ ਚਲਾ ਨਹੀਂ ਸਕਦਾ, ਉੱਥੇ ਆਟੋ ਦੇ ਲਿੱਡੋ ਖੇਡਦੇ।
ਨਹੀਂ ਚਲੋ, ਜੇ ਲਿੱਡੋ ਖੇਡ ਰਹੇ ਭਾਜੀ, ਇਹਨਾਂ ਕੋ ਕੀ ਅਥਾਰਟੀ ਹੈ ਜੀ ਆ ਕੇ ਵੀਡੀਓ ਬਣਾਉਣਗੇ?
ਨਹੀਂ, ਮੁਲਾਜ਼ਮ ਆ ਭਾਈ ਬੰਦਾ, ਤੁਹਾਨੂੰ ਪਤਾ ਆਮ ਪਬਲਿਕ ਨੂੰ ਉੱਦਾਂ ਡਰ ਜਾਂਦੀ, ਕਹਿੰਦੇ ਮੁਲਾਜ਼ਮ ਹੈ ਭਾਈ।
ਤੇ ਇਹਨਾਂ ਕੋਲ ਕਿੰਨੇ ਪੈਸੇ ਮੰਗੇ ਸੀਗੇ ਇਹਨਾਂ ਨੇ?
ਇਹਨਾਂ ਨੇ ਸਾਡੇ ਤੋਂ ਮੰਗਿਆ, ਕਹਿੰਦਾ ਸਾਨੂੰ 500 ਰੁਪਏ ਦੇ ਦਿਓ।
ਤੇ 500 ਰੁਪਏ ਮੰਗਿਆ?
ਹਾਂਜੀ।
ਠੀਕ ਹੈ।
ਕਿਸੇ ਨੇ ਦਿੱਤੇ ਨਹੀਂ ਹੈਗੇ। ਇਹ ਮੁੰਡੇ ਨੇ ਇਕੱਠੇ ਕਰਕੇ ਕਹਿੰਦੇ ਚੱਲ ਦੇ ਦਿਓ ਯਾਰ, ਮੁੰਡੇ ਮੁਲਾਜ਼ਮ ਨੇ। ਫਿਰ ਦੁਬਾਰਾ ਫੇਰ ਆਏ ਕੋਈ।
ਨਹੀਂ, ਕੋਈ ਇਹਨਾਂ ਨੇ ਤੁਹਾਡੀ ਕਿਸੇ ਨਾਲ ਸੀਨੀਅਰ ਅਧਿਕਾਰੀ ਨਾਲ ਗੱਲ ਵੀ ਕਰਾਈ ਜਾਂ ਬੁਲਾਇਆ ਉਹਨਾਂ ਨੂੰ ਮੌਕੇ ਤੇ?
ਕਿਸੇ ਨੂੰ ਗੱਲ ਕਰਾਈ ਭਾਈ, ਕਿਸੇ ਨੂੰ ਬੁਲਾਇਆ ਨੇ, ਸਾਨੂੰ ਉਧਰ ਰੋਕ ਗੱਡੀ।
ਮਤਲਬ ਹਵਾ ਦੇ ਵਿੱਚ ਹੀ।